ਜ਼ਿਲ੍ਹਾ Nawanshahr ਦੀ ਤਹਿਸੀਲ ਬਲਾਚੌਰ ਵਿਖੇ ਅੱਜ ਸ਼ਾਮ ਨੂੰ ਬਰਸਾਤ ਪੈਣ ਤੋਂ ਬਾਅਦ ਦਾਣਾ ਮੰਡੀ ਨੂੰ ਜਾਣ ਵਾਲੀ ਸੜਕ ਦੇ ਵਿੱਚ ਪਾਣੀ ਕਾਫੀ ਖੜ੍ਹਾ ਹੋ ਗਿਆ ਅਤੇ ਇਸ ਦੇ ਵਿੱਚ ਪਾਣੀ ਇੰਨਾ ਕੁ ਜ਼ਿਆਦਾ ਜ਼ਿਆਦਾ ਸੀ ਕਿ ਇਹ ਜਿਹੜੀ ਸੜਕ ਸੀਗੀ ਇੱਕ ਤਲਾਅ ਦਾ ਰੂਪ ਧਾਰਨ ਕਰ ਗਈ ਅਤੇ ਬੱਚਿਆਂ ਨੇ ਦੇਖਿਆ ਕਿਉਂ ਨਾ ਇਸ ਦੇ ਵਿੱਚ ਨਹਾਇਆ ਜਾਵੇ। ਇਹ ਬਰਸਾਤੀ ਪਾਣੀ ਕਿਸੇ ਨਾ ਕਿਸੇ ਵੱਡੀ ਬਿਮਾਰੀ ਨੂੰ ਸੱਦਾ ਦੇ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਸੜਕ 'ਤੇ ਗੁਜ਼ਰ ਰਹੇ ਰਾਹਗੀਰਾਂ ਨੇ ਦੱਸਿਆ ਕਿ ਹਰ ਸਾਲ ਅਜਿਹੇ ਹਾਲਾਤ ਇੱਥੇ ਬਣੇ ਰਹਿੰਦੇ ਹਨ। ਥੋੜ੍ਹੇ ਮੀਂਹ ਪੈਣ ਤੋਂ ਬਾਅਦ ਵੀ ਇੱਥੇ ਪਾਣੀ ਖੜ੍ਹਾ ਰਹਿੰਦਾ ਹੈ ਅਤੇ ਉਹਨਾਂ ਕਿਹਾ ਕਿ ਪ੍ਰਸ਼ਾਸਨ ਨੂੰ ਬੰਦ ਸੀਵਰੇਜ ਨੂੰ ਖੋਲ੍ਹਣ ਲਈ ਪ੍ਰਬੰਧ ਕਰਨੇ ਚਾਹੀਦੇ ਹਨ। ਇਸ ਮੌਕੇ ਇੱਕ ਅਲਟੋ ਕਾਰ ਚਾਲਕ ਦੀ ਕਾਰ ਸੜਕ 'ਤੇ ਜ਼ਿਆਦਾ ਪਾਣੀ ਹੋਣ ਕਰਕੇ ਉਸ ਦੀ ਕਾਰ ਵਿੱਚ ਪਾਣੀ ਵੜ ਗਿਆ ਅਤੇ ਉਸ ਦੀ ਕਾਰ ਵੀ ਬੰਦ ਹੋ ਗਈ। ਉਸਨੇ ਕਿਹਾ ਕਿ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਦੇ ਕੋਈ ਅਧਿਕਾਰੀ ਵੀ ਇਸ ਵੱਲ ਧਿਆਨ ਨਹੀਂ ਦੇ ਰਹੇ। ਲੋਕ ਸੜਕ 'ਤੇ ਪਾਣੀ ਖੜ੍ਹਾ ਦੇਖ ਕੇ ਪਿੱਛੇ ਨੂੰ ਮੁੜ ਰਹੇ ਹਨ ਅਤੇ ਕਈਆਂ ਦੇ ਮੋਟਰਸਾਈਕਲ ਵੀ ਇੱਥੇ ਪਾਣੀ ਵਿੱਚ ਲੰਘਣ ਕਰਕੇ ਬੰਦ ਹੋ ਗਏ। ਉਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਜਿਹੜਾ ਸ਼ਹਿਰ ਵਿੱਚ ਸੀਵਰੇਜ ਪਾਇਆ ਹੋਇਆ ਹੈ, ਉਸ ਦੀ ਸਫਾਈ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਜੋ ਸੜਕ 'ਤੇ ਪਾਣੀ ਇਸ ਤਰ੍ਹਾਂ ਨਾ ਖੜ੍ਹਾ ਹੋ ਸਕੇ। ਵੈਸੇ ਅਕਸਰ ਹੀ ਤੁਸੀਂ ਦੇਖਿਆ ਹੈ, ਬਹੁਤ ਸਾਰਿਆਂ ਤੁਸੀਂ ਕਿਤੇ ਵੀ ਥਾਵਾਂ ਦੇ ਉੱਪਰ ਚਲੇ ਜਾਓ, ਜਿੱਥੇ ਵੀ ਜਾਓ, ਜਦੋਂ ਇਹ ਪਾਣੀ ਦੀ ਸਮੱਸਿਆ ਆਉਂਦੀ ਹੈ ਜਾਂ ਕੋਈ ਵੀ ਸਮੱਸਿਆ ਆਉਂਦੀ ਹੈ, ਇਹ ਤਕਰੀਬਨ ਹਰ ਸਾਲ ਹੀ ਸਮੱਸਿਆ ਆਉਂਦੀ ਰਹਿੰਦੀ ਹੈ। ਨਾ ਹੀ ਉੱਥੋਂ ਦੇ ਜਿਹੜੇ ਪ੍ਰਬੰਧਕ ਹੁੰਦੇ ਨੇ ਉਹ ਕੋਈ ਧਿਆਨ ਕਰਦੇ ਨੇ ਅਤੇ ਨਾ ਹੀ ਕੋਈ ਸਰਕਾਰਾਂ ਇਸ ਵੱਲ ਧਿਆਨ ਦਿੰਦੀਆਂ ਨੇ, ਕਿਉਂਕਿ ਉਹਨਾਂ ਨੂੰ ਮਤਲਬ ਹੀ ਨਹੀਂ ਹੁੰਦਾ ਹੈ। ਪਰ ਜਦੋਂ ਧਰਨੇ, ਮੁਜ਼ਾਹਰੇ, ਰੋਡ ਜਾਮ ਹੁੰਦੇ ਨੇ ਔਰ ਲੋਕਾਂ ਵੱਲੋਂ ਸੰਘਰਸ਼ ਕੀਤਾ ਜਾਂਦਾ ਹੈ, ਫਿਰ ਉਹੀ ਉੱਥੋਂ ਦੇ ਸਥਾਨਕ ਨੁਮਾਇੰਦੇ ਹੁੰਦੇ ਨੇ, ਉਹੀ ਪ੍ਰਬੰਧਕ ਹੁੰਦੇ ਨੇ ਅਤੇ ਉਹੀ ਸਰਕਾਰਾਂ ਹੁੰਦੀਆਂ ਨੇ ਜੋ ਫਿਰ ਜਾਗਦੀਆਂ ਨੇ। ਪਰ ਸਰਕਾਰਾਂ ਇਸ ਤਰ੍ਹਾਂ ਕਿਉਂ ਕਰਦੀਆਂ ਨੇ, ਜਦੋਂ ਕਿ ਉਹ ਸਰਕਾਰਾਂ ਦੇ ਨੁਮਾਇੰਦੇ ਵੀ ਉੱਥੋਂ ਲੰਘਦੇ ਨੇ, ਉਹਨਾਂ ਨੂੰ ਪਤਾ ਵੀ ਹੁੰਦਾ ਹੈ ਕਿ ਇਹ ਸਮੱਸਿਆ ਬਣੀ ਹੋਈ ਹੈ, ਪਰ ਉਹਨਾਂ ਨੇ ਹੱਲ ਨਹੀਂ ਕਰਨੀ। ਸਭ ਕੁਝ ਦੇਖਦੇ ਹੋਏ ਹੀ ਅੱਖਾਂ ਬੰਦ ਕਰਕੇ ਉੱਥੋਂ ਲੰਘ ਜਾਂਦੇ ਨੇ। ਪਰ ਉਸੇ ਥਾਂ ਦੇ ਉੱਪਰ ਜਦੋਂ ਲੋਕ ਆਪਣਾ ਮੁਜ਼ਾਹਰਾ ਕਰਦੇ ਨੇ, ਆਪਣਾ ਰੋਸ ਪ੍ਰਗਟ ਕਰਦੇ ਨੇ, ਤਾਂ ਉਹੀ ਫਿਰ ਵਿਅਕਤੀ ਜਿਹੜੇ ਆ ਉੱਥੇ ਦੇ ਜੋ ਵੀ ਨੁਮਾਇੰਦੇ ਹੁੰਦੇ ਨੇ ਜਾਂ ਜੋ ਵੀ ਸਰਕਾਰਾਂ ਦੇ ਨੁਮਾਇੰਦੇ ਹੁੰਦੇ ਨੇ, ਫਿਰ ਉਹਨਾਂ ਦੀ ਅੱਖ ਇੱਕਦਮ ਖੁੱਲ੍ਹ ਜਾਂਦੀ ਹੈ, ਜਿਸ ਤਰ੍ਹਾਂ ਕਿ Nawanshahr ਦੇ ਵਿੱਚ ਹੋਇਆ। Nawanshahr ਰੇਲਵੇ ਰੋਡ ਦੇ ਉੱਪਰ ਅੱਜ ਤੱਕ ਨਹੀਂ ਸੀ ਬਣੀ। Nawanshahr Doaba YouTube channel ਨੇ ਜਿਸ ਦਿਨ ਖਬਰ ਲਗਾਈ, ਉਸ ਤੋਂ 1 ਘੰਟੇ ਬਾਅਦ ਉੱਥੇ ਮੀਟਿੰਗ ਹੋਈ, ਉਸ ਤੋਂ ਬਾਅਦ ਦੂਜੇ ਦਿਨ ਮੁਜ਼ਾਹਰਾ ਹੋਇਆ ਅਤੇ 2-4 ਦਿਨ ਦੇ ਵਿੱਚ ਹੀ ਉੱਥੇ ਜਿਹੜਾ ਫਸਟ ਏਡ ਦਾ ਕੰਮ ਕੀਤਾ ਜਾ ਰਿਹਾ ਹੈ। ਸਾਡੇ ਸਥਾਨਕ ਸਾਥੀਆਂ ਨੇ ਵੀ, ਚੈਨਲਾਂ ਨੇ ਵੀ ਉਹ ਫਿਰ ਖਬਰਾਂ ਲਗਾਈਆਂ ਸੀਗੀਆਂ। ਪਤਾ ਨਹੀਂ ਇਹ ਜਿਹੜੇ ਜਿੰਨੇ ਵੀ ਸਾਡੇ ਲੀਡਰ ਹੈਗੇ ਆ, ਕਿਉਂ ਇੱਦਾਂ ਕਰਦੇ ਨੇ? ਜਦ ਤੱਕ ਲੋਕੀ ਉਹਨਾਂ ਦੇ ਖਿਲਾਫ ਜਿੰਦਾਬਾਦ ਜਾਂ ਮੁਰਦਾਬਾਦ ਦੇ ਨਾਅਰੇ ਨਹੀਂ ਲਗਾਉਂਦੇ, ਉਹ ਨਹੀਂ ਜਾਗਦੇ। ਆਓ ਦੇਖਦੇ ਹਾਂ ਇੱਕ ਬਲਾਚੌਰ ਤੋਂ ਇਹ ਰਿਪੋਰਟ।
ਜੀ, ਆਪਣਾ ਨਾਮ ਜੀ?
ਮੇਰਾ ਨਾਮ ਭਾਈ ਲੱਕੀ ਹੈ।
ਲੱਕੀ ਭਾਜੀ, ਕਿਆ ਗੱਲਬਾਤ ਹੋ ਗਈ? ਤੁਹਾਡੀ ਗੱਡੀ 'ਚ ਪਾਣੀ ਵੜ ਗਿਆ ਇੰਨਾ ਜ਼ਿਆਦਾ, ਕਿੱਦਾਂ ਹੋਇਆ ਇਹ?
ਭਾਜੀ, ਆ ਪਾਣੀ ਦੇਖ ਲਓ ਤੁਸੀਂ ਕਿੰਨਾ ਖੜਾ। ਮੈਂ ਤਾਂ ਦੂਜੀ ਸਾਈਡ ਤੋਂ ਚੱਲਿਆ ਸੀਗਾ, ਉਹ ਗੂਗਲ ਰੋਡ ਤੋਂ। ਉੱਥੇ ਵੀ ਸ਼ਾਇਦ ਕੰਮ ਕਰਨ ਚੱਲਣ ਕਰਕੇ ਉਹ ਬੰਦ ਹੈ ਕੀਤਾ ਹੋਇਆ। ਮੈਂ ਇੱਧਰੋਂ ਦੀ ਆ ਗਿਆ, ਲੰਘਿਆ, ਇੱਕ ਕਾਰ ਪਹਿਲੇ ਲੰਘੀ ਵੀ, ਮੈਂ ਤਾਂ ਚਲੋ ਉਹਦੇ ਕਰਕੇ ਇੱਧਰ ਨੂੰ ਗੱਡੀ ਕਰਤੀ। ਪਾਣੀ ਦੇਖ ਲਓ ਤੁਸੀਂ ਕਿੰਨਾ ਹੈ। ਉਹ ਬੱਚੇ ਵਿੱਚ ਖੇਲ ਰਹੇ, ਉਹਨਾਂ ਨੂੰ ਬਿਮਾਰੀ ਬਹੁਤ ਲੱਗ ਸਕਦੀ ਹੈ। ਇਹ ਅੱਜ ਦਾ ਹੀ ਨਹੀਂ ਹੈਗਾ, ਇਹ ਤਾਂ ਪਹਿਲੇ ਵੀ ਇਦਾਂ ਹੀ ਹੋਇਆ। 7 ਜੁਲਾਈ 2023 ਨੂੰ ਮੀਂਹ ਪਿਆ ਸੀਗਾ, ਪੂਰੇ ਪੰਜਾਬ 'ਚ ਹੀ ਸੀਗਾ ਤਕਰੀਬਨ। ਉਹ ਜਿੱਥੇ ਜਿੱਥੇ ਸੜਕਾਂ ਟੁੱਟੀਆਂ ਹੈਗੀਆਂ, ਉਹ ਉੱਥੇ ਹੀ ਪਈਆਂ ਹੈ। ਸਰਕਾਰ ਪਤਾ ਨਹੀਂ ਕਿਉਂ ਕੁਝ ਵੀ ਨਹੀਂ ਕਰ ਰਹੀ ਹੈਗੀ। ਜੋ ਵੀ ਹੈ, ਇਹ ਕੰਮ ਹੋਣੇ ਚਾਹੀਦੇ ਹੈਗੇ। ਇਹ ਲੋਕਾਂ ਨੂੰ ਇਹ ਆ ਪਾਣੀ ਨੇ ਖੜੇ ਨੇ ਕਿੰਨੀ ਬਿਮਾਰੀ ਫੈਲਾਣੀ ਹੈਗੀ। ਸਾਰੇ ਲੋਕਾਂ ਦਾ ਚੱਲਣ ਦਾ ਕੰਮ ਰੁਕਿਆ ਪਿਆ। ਕੋਈ ਕਿਤੇ ਨੂੰ ਮੰਡੀ ਨੂੰ ਆ ਰਿਹਾ, ਕੋਈ ਬਾਹਰ ਜਾ ਰਿਹਾ, ਕੋਈ ਬਾਈਕ ਵਾਲੇ ਦਾ ਤਾਂ ਜਮਾਂ ਹੀ ਔਖਾ। ਚਲੋ ਗੱਡੀ ਵਾਲਾ ਬੰਦਾ ਲੰਘ ਜੂਗਾ, ਬਾਈਕ ਵਾਲਾ ਤਾਂ ਕਿਸੇ ਸਾਈਡ ਤੋਂ ਲੰਘ ਹੀ ਨਹੀਂ ਸਕਦਾ ਹੈਗਾ। ਕੋਈ ਇਸ ਚੀਜ਼ ਦਾ ਹੱਲ ਨਹੀਂ ਹੈਗਾ। 7 ਜੁਲਾਈ 2023 ਨੂੰ ਬਾਰਿਸ਼ ਹੋਈ ਸੀਗੀ, ਆਪਣੇ ਪੰਜਾਬ 'ਚ ਹੋਈ ਸੀ। ਸਾਰੇ ਜਿੱਥੇ ਜਿੱਥੇ ਖੱਡ ਟੁੱਟੀ ਹੈਗੀ, ਉਹ ਉੱਥੇ ਪਿੰਡਾਂ ਵਾਲਿਆਂ ਨੇ ਆਪੇ ਹੀ ਆਪ ਖੁਦ ਮਿੱਟੀ ਪਾ ਕੇ ਆਪਣੇ ਸੜਕਾਂ ਵਗੈਰਾ ਸੈੱਟ ਕੀਤੀਆਂ ਕਿ ਸਰਕਾਰ ਨੇ ਕਿਸੇ ਨੇ ਨਹੀਂ ਕੋਈ ਵੀ ਸੈੱਟ ਕੀਤੀ।
ਰਿਕਵਰੀ।
ਤੇ ਹੁਣ ਇਹ ਹਾਲਾਤ ਇਦਾਂ ਦੇ ਬਣੇ, ਅੱਜ ਘੰਟਾ ਇੱਕ ਮੀਂਹ ਹੋਇਆ ਪਏ ਨੂੰ ਸਿਰਫ ਤੇ
ਭਾਜੀ, ਘੰਟਾ ਵੀ ਕਿੱਥੇ, 15-20 ਮਿੰਟ ਮੀਂਹ ਪਿਆ ਹੈਗਾ। ਇਹਦਾ ਜੇ ਕੋਈ ਮੀਂਹ ਸਾਰਾ ਦਿਨ ਪੈ ਜਾਂਦਾ, ਫਿਰ ਪਤਾ ਨਹੀਂ ਆਪ ਆੜ੍ਹਤੀ ਵਗੈਰਾ ਰਹਿੰਦੇ, ਪਤਾ ਨਹੀਂ ਨਹੀਂ।
ਤੇ ਹੁਣ ਤੁਹਾਡੀ ਗੱਡੀ ਦਾ ਨੁਕਸਾਨ ਹੋਇਆ, ਪਾਣੀ ਬਿਲਕੁਲ ਭਰ ਗਿਆ ਗੱਡੀ ਦੇ ਵਿੱਚ। ਹੁਣ ਕੀ ਲੱਗਦਾ ਹੈ, ਤੁਹਾਡੀ ਗੱਡੀ ਹੁਣ ਸਟਾਰਟ ਹੋਣ ਵਾਲੀ ਹੈ, ਹੋ ਸਕਦੀ ਆ?
ਨਾ, ਹੁਣ ਭਾਜੀ ਕਿੱਥੇ ਹੋਣੀ, ਇਹ ਤਾਂ ਹੁਣ ਮਕੈਨਿਕ ਦੇ ਲੈ ਕੇ ਜਾਵਾਂਗੇ ਤਾਂ ਹੋਊਗੀ, ਬੁਲਾਉਣਾ ਪੈਣਾ ਮਕੈਨਿਕ।
ਮਕੈਨਿਕ ਬੁਲਾਉਣਾ ਪਊ, ਬੁਲਾਉਣਾ ਪੈਣਾ।
ਤੁਹਾਡੀ ਗੱਡੀ ਵਿੱਚ ਬੈਠੇ ਤੁਹਾਡੇ ਇਹ ਹਾਲਾਤ ਬਣ ਗਏ, ਜਿਹੜੇ ਮੋਟਰਸਾਈਕਲ ਤੇ ਜਾਂਦੇ ਉਹਨਾਂ ਦੇ ਕੀ ਹਾਲ?
ਭਾਈ ਹਾਂ, ਉਹਨਾਂ ਦਾ ਬਹੁਤ ਬੁਰਾ ਹਾਲ ਹੈ ਭਾਜੀ, ਜ਼ਿਆਦਾ ਬੁਰਾ ਹਾਲ ਹੈ। ਮੈਂ ਤਾਂ ਇੱਕ ਕਿਸਮ ਦਾ ਡਰ ਗਿਆ ਸੀ, ਮੈਂ ਕਿਹਾ ਚਲੋ ਗੱਡੀ ਵੀ ਇੱਦਾਂ ਬਣੀ ਹੋ ਗਈ।
ਅੱਛਾ, ਗੱਡੀ ਡਾਵਾਂਡੋਲ ਹੋ ਗਈ ਸੀ।
ਹਾਂਜੀ।
ਸਹੀ।
ਜੀ, ਆਪਣਾ ਨਾਮ ਜੀ?
ਸੁਰੇਸ਼ ਕੁਮਾਰ।
ਸੁਰੇਸ਼ ਜੀ, ਕੀ ਹਾਲਾਤ ਬਣੇ ਆ ਮੰਡੀਆਂ ਦੇ ਵਿੱਚ? ਤੁਸੀਂ ਦੇਖ ਸਕਦੇ ਹੋ ਪਾਣੀ ਇੱਦਾਂ ਖੜਾ ਆ। ਹਜੇ ਮੀਂਹ ਨੂੰ 1 ਘੰਟਾ ਹੋਇਆ ਹਜੇ ਪਏ ਨੂੰ।
ਆਹ ਦੇਖ ਲਓ ਸਰ। ਸਰ, ਇਹਦੇ ਨਾਲ ਜਿਹੜੇ ਸੀਵਰੇਜ ਦੀ ਪਾਈ ਹੋਈ ਪੋਲ ਖੁੱਲਦੀ ਹੈ ਜੀ। ਬਲਾਚੌਰ ਦਾਣਾ ਮੰਡੀ ਦਾ ਹਾਲ ਦੇਖੋ ਤੁਸੀਂ, ਪਾਣੀ ਮਤਲਬ ਲੱਕ ਤੱਕ ਹੋਇਆ ਬਾਈ, ਇੱਥੋਂ ਤੱਕ ਉੱਚਾਈ, ਡੂੰਘਾ ਹੀ ਪਾਣੀ। ਆਹ ਦੇਖੋ, ਗੱਡੀ ਮਤਲਬ ਅੱਧੀ ਨਾਲੋਂ ਵੀ ਜ਼ਿਆਦਾ ਡੁੱਬ ਗਈ ਜੀ, ਜਿਹੜੀ ਆ ਰਹੀ ਗੱਡੀ ਹੈ ਜੀ। ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਹਾਂਜੀ।
ਪਾਣੀ ਇੰਨਾ ਜ਼ਿਆਦਾ ਦੇਖੋ, ਗੱਡੀ ਵੀ।
ਇਹ ਪ੍ਰਸ਼ਾਸਨ ਦੇ ਸਾਰੇ ਕੰਮਾਂ ਨੂੰ ਬਿਆਨ ਕਰ ਰਹੇ ਆ ਜੀ। ਆਹ ਦੇਖੋ ਸਰ।
ਪਾਣੀ ਦੇਖੋ ਜੀ,
ਦੇਖੋ ਸਰ, ਪੈਂਟ ਵੀ ਭਿੱਜ ਗਈ, ਇੱਥੇ ਉੱਪਰ ਖੜੇ ਆ ਵੀ। ਜਦ ਕਿ 2 ਫੁੱਟ ਉੱਪਰ ਖੜੇ ਅਸੀਂ। ਇੱਥੇ ਵੀ ਪਾਣੀ ਗੱਡੀ ਨਾਲ ਆ ਰਿਹਾ। ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ ਜੀ। ਦੇਖੋ ਇੱਧਰ ਬਾਕੀ ਇਹਨਾਂ ਦੀਆਂ ਮਸ਼ੀਨਾਂ ਇਹ ਤੈਰ ਰਹੇ ਜੀ, ਨਹਾ ਕਾਹਦੇ ਰਹੇ, ਤੈਰਦੇ ਪਏ ਆ ਜੀ।
ਉਹ ਬੱਚੇ ਨਹਾ ਰਹੇ ਆ ਜੀ ਪਾਣੀ 'ਚ? ਅੱਛਾ, ਤੈਰ ਰਹੇ ਆ।
ਤੈਰ ਰਹੇ ਆ ਜੀ ਬੱਚੇ।
ਪਾਣੀ ਜ਼ਿਆਦਾ ਆਣ ਕਰਕੇ ਇਹਨਾਂ ਨੂੰ ਲੰਘ ਨਹੀਂ ਹੋ ਰਿਹਾ ਇਹਨਾਂ ਤੋਂ, ਹਨਾ?
ਬਹੁਤ ਜ਼ਿਆਦਾ ਪਾਣੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਿੱਕਤ ਹੈ। ਸਾਰੇ ਲੋਕ ਪਰੇਸ਼ਾਨ ਹੋਏ ਪਏ, ਇੱਧਰ ਉੱਧਰ ਕਿਸੇ ਪਾਸੇ ਨਹੀਂ ਜਾ ਹੁੰਦਾ, ਸਾਰੇ ਘੁੰਮਦੇ ਜੀ ਇੱਧਰ ਉੱਧਰ। ਮੈਂ ਤਾਂ ਆਪ ਖੁਦ ਜਾਣਾ ਸੀ ਗੂੰ ਰੋਡ ਤੇ, ਲੰਘਿਆ ਨਹੀਂ ਜਾ ਰਿਹਾ।
ਜਦ ਕਿ ਇਹ ਸ਼ਹਿਰ ਦੀ ਮੇਨ ਮੰਡੀ ਦਾ ਰਾਹ ਆ।
ਹਾਂ, ਮੇਨ ਇਹ ਮੇਨ ਦਾਣਾ ਮੰਡੀ ਹੈ ਜੀ, ਇਹ ਮੇਨ ਦਾਣਾ ਮੰਡੀ ਦਾ ਹਾਲ ਹੈ। ਨਾਲ ਹੀ ਇੱਥੇ ਇਹ BSNL ਦੀ ਐਕਸਚੇਂਜ ਹੈ ਜੀ। BSNL ਦੀ ਐਕਸਚੇਂਜ ਦੇ ਮੋਹਰੇ ਦੇਖੋ ਕਿੰਨਾ ਪਾਣੀ, ਬੰਦਾ ਅੰਦਰ ਐਂਟਰ ਨਹੀਂ ਕਰ ਸਕਦਾ। ਅਗਰ ਐਂਟਰ ਕਰਨਾ ਕਿਸੇ ਨੇ, ਨਾ ਬਾਹਰ ਹੋ ਸਕਦਾ ਨਾ ਅੰਦਰ ਜਾ ਸਕਦਾ। ਟਰੈਕਟਰ ਵੀ ਦੇਖੋ ਜੀ, ਮੋਹਰਲੇ ਟਾਇਰ ਬਿਲਕੁਲ ਦਿਖਾਈ ਨਹੀਂ ਦੇ ਰਹੇ, ਬਿਲਕੁਲ ਡੁੱਬੇ ਹੋਏ ਹੈ ਜੀ।
ਕੀ ਹੁਣ ਮੰਗ ਕਰਦੇ ਆ ਤੁਸੀਂ?
ਬਸ ਇਹੀ ਸਰ, ਪ੍ਰਸ਼ਾਸਨ ਤੋਂ ਕੋਈ ਇਹਦਾ ਨਿਕਾਸ ਕੀਤਾ ਜਾਵੇ ਜੀ ਪ੍ਰੋਪਰ। ਪ੍ਰੋਪਰ ਨਿਕਾਸ ਕੀਤਾ ਜਾਵੇ ਇਹਦਾ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਕੋਈ ਸਾਹਮਣਾ ਨਾ ਕਰਨਾ ਪਵੇ। ਦੇਖੋ, ਉਹ FCI ਦਾ ਗੋਡਾਊਨ ਹੈ, ਉਹਦੇ ਮੋਹਰੇ ਪਾਣੀ ਬਿਲਕੁਲ ਬਹੁਤ ਜ਼ਿਆਦਾ ਹੈ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।